ਹਾਂ ਭਾਈ ਮਨਪ੍ਰੀਤ, ਕਿਵੇਂ ਹੈ?
ਹਾਂਜੀ ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਕਿਵੇਂ ਭਾਈ ਤੂੰ ਫੋਨ ਫਾਨ ਨਹੀਂ ਚੱਕਦੀ? ਇਹ ਜੀ ਕੀ ਗਲਤੀ ਹੋ ਗਈ ਸਾਥੋਂ?
ਨਾ ਡੈਡੀ, ਮੈਂ ਆਖਿਆ ਕਿਤੇ ਕਰਦਾ ਹੋਣਾ ਗਾ। ਆਪਣੇ।
ਨੰਬਰ ਜਦੋਂ ਮੇਰਾ, ਫਿਰ ਇਹ ਕਿਉਂ ਕਰਦਾ ਹੋਊਗਾ ਵੀ?
ਨਹੀਂ, ਉਹ ਜਸਕਰਨ ਦੀ ਆਦਤ ਹੈਗੀ, ਉਹ ਵੀ ਕਰਨ ਲੱਗ ਜਾਂਦਾ ਹੁੰਦਾ ਕਈ ਵਾਰ। ਉਹ ਤਾਂ ਮੈਂ ਫੋਨ ਨਹੀਂ ਚੱਕਦੀ ਨਾ ਜਦੋਂ, ਫਿਰ ਮੈਨੂੰ ਇਹ ਆਪਦੇ ਫੋਨ ਤੋਂ ਕਰਨ ਲੱਗ ਜਾਂਦਾ ਹੈਗਾ, ਤੁਹਾਡੇ ਫੋਨ ਤੋਂ।
ਅੱਛਾ ਅੱਛਾ ਭਾਈ, ਮੈਂ ਤੈਨੂੰ ਇਹ ਗੱਲ ਕਹਿੰਦਾ ਸੀ ਵੀ ਕੋਈ ਗੱਲ ਨਹੀਂ, ਗੁੱਸੇ ਗਿਲੇ ਪਰਿਵਾਰ 'ਚ ਕਿਹਦੇ ਨਾਲ ਨਹੀਂ ਹੁੰਦੇ। ਤੇ ਭਾਈ ਤੂੰ ਹੁਣ ਆ ਜਾ, ਰੋਟੀਆਂ ਦਾ ਬਹੁਤ ਔਖਾ ਹੋਇਆ ਪਿਆ ਹੈਗਾ।
ਨਹੀਂ, ਰੋਟੀਆਂ ਦੀ ਤਾਂ ਕੋਈ ਦਿੱਕਤ ਨਹੀਂ ਗੀ ਡੈਡੀ, ਮੈਂ ਬਣਾ ਲੈਂਦੀ ਹਾਂ, ਤੁਹਾਨੂੰ ਪਤਾ ਹੀ ਇਸ ਘਰ ਦਾ ਸਾਰਾ ਕੰਮ ਆਉਂਦਾ ਮੈਨੂੰ। ਮੈਂ ਤੁਹਾਨੂੰ ਕਦੇ ਸ਼ਿਕਾਇਤ ਦਾ ਮੌਕਾ ਦਿੱਤਾ?
ਨਾ ਨਾ, ਨਹੀਂ ਦਿੱਤਾ ਭਾਈ, ਮੈਂ ਤੈਨੂੰ ਕੌਣ ਕਹਿੰਦਾ ਵੀ ਸ਼ਿਕਾਇਤ ਦਾ ਮੌਕਾ।
ਤੇ ਫਿਰ ਡੈਡੀ ਮੈਨੂੰ ਕੋਈ ਦਿੱਕਤ ਨਹੀਂ ਰੋਟੀਆਂ ਦੀ, ਤਾਂ ਮੈਨੂੰ ਕੋਈ ਦਿੱਕਤ ਨਹੀਂ। ਤੁਹਾਡੀ ਸੇਵਾ ਕਰਦੀ ਹਾਂ ਮੈਂ, ਬੇਬੇ ਦੀ ਸੇਵਾ ਕਰਦੀ ਹਾਂ, ਮੈਨੂੰ ਵਧੀਆ ਲੱਗਦਾ। ਮੈਨੂੰ ਐਂ ਲੱਗਦਾ ਵੀ ਹਾਂ, ਮੈਂ ਆਪਦੇ ਮਾਂ ਬਾਪ ਦੀ ਸੇਵਾ ਕਰਦੀ ਹੈਗੀ, ਮੈਨੂੰ ਕੋਈ ਉਹ ਦਿੱਕਤ ਹੈ ਨਹੀਂ ਗੀ।
ਹਾਂ। ਹੂੰ।
ਪਰ ਜਸਕਰਨ ਨੂੰ ਤੁਸੀਂ ਥੋੜ੍ਹਾ ਜਿਹਾ ਸਮਝਾਓ ਨਾ।
ਕੀ ਹੋ ਗਿਆ ਭਾਈ?
ਬਸ ਮੈਂ ਇਹਨਾਂ ਦਾ ਫੋਨ ਚੱਕਣਾ ਹੀ ਨਹੀਂ ਗਾ। ਮੈਨੂੰ ਐਂ ਲੱਗਿਆ ਵੀ ਡੈਡੀ ਤੁਸੀਂ ਫੋਨ ਕਰੀ ਜਾਂਦੇ ਸੀ, ਮੈਨੂੰ ਐਂ ਲੱਗਿਆ ਵੀ ਇਹ ਕਰ ਰਿਹਾ ਹੈਗਾ ਤਾਂ ਕਰਕੇ।
ਹਾਂ, ਨਹੀਂ ਨਹੀਂ ਭਾਈ, ਉਹ ਤਾਂ ਮੈਂ ਗੱਲ,
ਇਹਨੂੰ ਕਹਿ ਦਿਓ ਮੇਰੇ ਕੋਲ ਫੋਨ ਨਾ ਕਰੇ ਬਸ।
ਨਹੀਂ ਨਹੀਂ, ਤੈਨੂੰ ਫੋਨ ਤਾਂ ਭਾਈ ਹੁਣ ਤੈਨੂੰ ਫੋਨ ਨਾ ਕਰੂਗਾ ਤਾਂ ਹੋਰ ਕਿਹਨੂੰ ਕਰੂਗਾ? ਤੇ ਮੈਂ ਤਾਂ ਇਹੀ ਗੱਲ ਕਹਿਣਾ ਵੀ ਤੁਸੀਂ ਭਾਈ ਆਪਦਾ ਕੋਈ ਜਿਹੜਾ ਵੀ ਕੋਈ ਗੱਲ।
ਫਿਰ ਡੈਡੀ ਦੇਖੋ, ਤੁਸੀਂ ਤਾਂ ਮੈਨੂੰ ਇਹ ਗੱਲ ਆਖੀ ਹੈ ਨਾ ਵੀ ਰੋਟੀ ਪਾਣੀ ਦਾ ਔਖਾ ਹੋਇਆ ਪਿਆ ਹੈਗਾ ਹਨਾ, ਰੋਟੀਆਂ ਕਣੋਂ ਔਖੇ ਹੈਗੇ, ਵੀ ਲੀੜੇ ਲੱਤੇ ਦਾ ਔਖਾ ਹੈਗਾ, ਘਰ ਦੇ ਕੰਮ ਦਾ ਔਖਾ ਹੈ ਨਾ, ਜੋ ਵੀ ਹੈ।
ਹਾਂ ਹਾਂ। ਹੂੰ
ਇਹ ਸਭ ਮੈਨੂੰ ਵੀ ਇਹ ਤਾਂ ਇਹ ਹੈ, ਇਹ ਗੱਲ ਤਾਂ ਕਹਿਣੀ ਨੀ ਇਹਨਾਂ ਨੇ
ਹੂੰ।
ਵੀ ਤੇਰੇ ਬਿਨਾਂ ਜੀਅ ਨਹੀਂ ਲੱਗਦਾ ਜਾਂ ਤੇਰੇ ਬਿਨਾਂ ਘਰ ਸੁੰਨਾ ਹੈ ਜਾਂ ਰੋਟੀ ਪਾਣੀ ਦਾ ਔਖਾ, ਇਹ ਗੱਲ ਤਾਂ ਕਰਨੀ ਨੀ।
ਹਾਂ।
ਇਹਨੇ ਤਾਂ ਬਸ ਇਹੀ ਗੱਲ ਕਹਿਣੀ ਹੈਗੀ, ਬਹੁਤ ਦਿਨ ਹੋ ਗਏ ਹੁਣ, ਫਿਰ ਬਹੁਤ ਦਿਨ ਹੋ ਗਏ, ਮੈਂ ਹੁਣ ਕੀ ਕਰਾਂ।
ਤੇ ਭਾਈ ਫਿਰ ਉਹ ਕਿਹਦੇ ਨਾਲ ਕਰੇ? ਤੇ ਉਹ ਕੁਛ ਤਾਂ ਹੁਣ ਕਰਦੇ ਹੁੰਦੇ ਸਾਰੇ, ਸਾਰੀ ਦੁਨੀਆ ਹੀ ਕਰਦੀ ਹੈ, ਕੌਣ ਨਹੀਂ ਕਰਦਾ? ਦੇਵੀ ਦੇਵਤਿਆਂ ਨੇ ਨਹੀਂ ਕੀਤੀ ਕਿ ਪਸ਼ੂ ਪਰਿੰਦੇ ਨੇ ਨਹੀਂ ਕੀਤੀ, ਕਿ ਬੰਦੇ ਬੁੜੀ ਨੇ ਨਹੀਂ ਕੀਤਾ, ਕਿ ਅਸੀਂ ਨਹੀਂ ਕੀਤਾ, ਕਿ ਕਿਹਨੇ ਨਹੀਂ ਕੀਤਾ? ਦੱਸ, ਇਹ ਕੋਈ ਗੱਲ ਹੈ ਕੋਈ ਦੱਸ?
ਲੈ ਪਸ਼ੂ ਪਰਿੰਦੇ ਰੋਜ਼ ਥੋੜ੍ਹੀ ਕਰਦੇ ਡੈਡੀ ਜੀ, ਵੀ ਰੋਜ਼ ਹੀ ਕਰਦੇ ਹੈਗੇ ਪਸ਼ੂ ਪਰਿੰਦੇ, ਕਦੇ ਕਰਦੇ ਹੈਗੇ ਜਦੋਂ ਉਹਨਾਂ ਨੇ ਸਿਰਫ ਸੰਤਾਨ ਪੈਦਾ ਕਰਨੀ ਹੁੰਦੀ ਹੈ।
ਅੱਛਾ, ਤੇਰਾ ਮਤਲਬ ਤੂੰ ਹੁਣ ਜਵਾਕ ਜਿਹੜਾ ਹੈਗਾ ਉਹ ਜੰਮਤਾ ਤੇ ਹੁਣ ਮਤਲਬ ਤੂੰ ਇਹਦੇ ਨਾਲ ਇਹ ਸਭ ਕੁਝ ਨਹੀਂ ਕਰਨਾ ਹੈ, ਮਤਲਬ ਤੇਰਾ ਸੰਬੰਧ ਉਸ ਤੱਕ ਹੀ ਸੀ।
ਡੈਡੀ ਮੈਂ ਕਰਨਾ ਹੈਗਾ, ਮੈਂ ਐਵੇਂ ਨਹੀਂ ਕਹਿੰਦੀ ਵੀ ਮੈਂ ਨਹੀਂ ਕਰਨਾ, ਪਰ ਇਹ ਮੈਨੂੰ ਤੰਗ ਬਹੁਤ ਕਰਦਾ ਨਾ।
ਕੀ ਤੰਗ ਕਰ ਲੈਂਦਾ ਦੱਸ ਤੈਨੂੰ? ਲੈ ਤੰਗ ਕਰਨ ਨੂੰ ਤਾਂ ਗਾਂਹ ਇਹ ਕੋਈ ਉਹ।
ਡੈਡੀ ਬਸ ਉਵੇਂ ਸਮਝੋ, ਇਹ ਬਸ ਉਹੀ ਕੁਛ ਹੈ, ਤੁਸੀਂ ਦੇਖਿਆ ਨਾ।
ਅੱਛਾ, ਮੈਨੂੰ ਲੱਗਦਾ ਤੇਰੀ ਗੱਲਾਂ ਤੋਂ ਲੱਗਦਾ ਵੀ ਤੂੰ ਵੀ ਦੇਖੀ ਹੈ।
ਬਸ ਡੈਡੀ ਉਵੇਂ ਕੁਛ ਹੈ, ਮੈਨੂੰ ਦਿਖਾਉਂਦੀ ਹੈ ਇਹ, ਤੁਹਾਡੇ ਬੇਟੇ ਹੀ ਦਿਖਾਉਂਦਾ ਮੈਨੂੰ।
ਅੱਛਾ ਅੱਛਾ, ਮਤਲਬ ਪਹਿਲਾਂ ਨਹੀਂ ਦੇਖਿਆ ਤੂੰ ਕਦੇ?
ਨਾ, ਮੈਂ ਨਹੀਂ ਵੇਖਿਆ ਗਾ, ਮੈਨੂੰ ਸਾਰਾ ਕੁਛ ਇਹਨਾਂ ਨੇ ਦਿਖਾਇਆ ਜੋ ਕੁਛ ਦਿਖਾਇਆ ਹੈਗਾ।
ਅੱਛਾ, ਤੇ ਨਾਂ ਲੈਣ ਸਾਰ ਤਾਂ ਪੂਰਾ ਐ ਛਾਲ ਮਾਰ ਕੇ ਬੋਲੀ ਵੀ ਹਾਂ ਉਵੇਂ ਕਰਦਾ ਹੈਗਾ।
ਡੈਡੀ ਕਰਦਾ ਹੋਵੇ ਤਾਂ ਚਲੋ ਠੀਕ ਹੈ, ਮੈਂ ਮੰਨ ਲੈਂਦੀ ਇੰਡੀਅਨ ਹੈ, ਕਰਦਾ ਹੋਵੇ ਕਿੰਨਾ ਕੁ ਉਹ ਕਰ ਲੂਗਾ ਹਨਾ, ਪਰ ਇਹ ਤਾਂ ਜਦੋਂ ਟੱਪਿਆ ਵੀ ਹੋਵੇ, ਇਹ ਤਾਂ ਮੋਟਾ ਗਾ ਮੈਨੂੰ।
ਹਾਂ। ਅੱਛਾ।
ਹਾਂ।
ਤੇ ਲੋਕ ਤਾਂ ਬੰਦੇ ਦਾ ਮੋਟਾ, ਤੂੰ ਕਹਿੰਦੀ ਮੋਟਾ। ਹੁਣ ਜੇ ਤੂੰ ਪਤਲਾ ਹੁੰਦਾ ਤਾਂ ਫਿਰ ਤੂੰ ਕਹਿਣੀ ਸਹੀ ਵੀ ਇਹਦਾ ਪਤਲਾ ਵੀ ਮੈਂ ਤਾਂ ਕਿਤੇ ਹੋਰ ਜਾਨੀ ਹੈ। ਤੁਹਾਡਾ ਵੀ ਕੋਈ ਹਾਲ ਨਹੀਂ ਗਾ ਭਾਈ, ਤੁਹਾਨੂੰ ਕੋਈ ਨਹੀਂ ਪੜ੍ਹ ਸਕਦਾ, ਕੋਈ ਨਹੀਂ ਤੁਹਾਨੂੰ ਜਿੱਤ ਸਕਦਾ। ਨਾ ਤੁਹਾਨੂੰ ਕੋਈ।
ਨਹੀਂ ਨਹੀਂ ਡੈਡੀ ਜੀ, ਫਿਰ ਦੇਖੋ ਜਿੰਨੀ ਵੀ ਮੇਰੇ ਉਹ ਹੋਇਆ ਨਾ ਵੀ ਵੱਡੇ ਆਪਰੇਸ਼ਨ ਨਾਲ ਹੋਇਆ, ਸਿਜੇਰੀਅਨ ਨਾਲ ਹੋਇਆ ਹੈਗਾ, ਨੋਰਮਲ ਹੁੰਦਾ ਤਾਂ ਚਲੋ ਖੁੱਲ੍ਹ ਜਾਂਦਾ ਨਾ ਸਰੀਰ ਮਾੜਾ ਮੋਟਾ, ਚਲੋ ਮੈਂ ਝੱਲ ਲੈਂਦੀ।
ਹੂੰ।
ਪਰ ਮੈਂ ਕਿਹਾ ਚਲੋ ਮੈਂ ਤਾਂ ਉਡੀਕ ਕਰ ਰਹੀ ਸੀ ਬੱਚੇ ਦੀ, ਮੈਂ ਬੱਚਾ ਹੋ ਜੂਗਾ ਤਾਂ ਮੈਂ ਥੋੜ੍ਹਾ ਜਿਹਾ ਮੈਂ ਕਿਹਾ ਚਲੋ ਝੱਲਣ ਜੋਗਰੀ ਹੋ ਜਾਊਂਗੀ, ਪਰ ਹੁਣ ਮੈਂ ਕੀ ਕਰਾਂ?
ਤੇ ਫਿਰ ਕੀ ਕਰਾਂ ਹੁਣ? ਫਿਰ ਤੈਨੂੰ ਹੁਣ ਮੈਂ ਇਹਦਾ ਛਲਾ ਕੇ ਪਤਲਾ ਕਰਵਾਵਾਂ ਮਿਸਤਰੀ ਤੋਂ?
ਡੈਡੀ ਮੈਨੂੰ ਨਹੀਂ ਪਤਾ ਗਾ, ਪਰ ਮੈਂ ਨਹੀਂ ਆਉਣਾ ਗਾ।
ਤੂੰ ਇੱਕ ਵਾਰੀ ਆ ਜਾ, ਤੂੰ ਇਹਦੇ ਨੇੜੇ ਨਾ ਲੱਗੀ, ਤੂੰ ਇਹਦੇ ਇਹ ਜ਼ਿੰਮੇਵਾਰੀ ਮੇਰੀ ਹੈ, ਤੇਰੇ ਨੇੜੇ ਨਹੀਂ ਲੱਗਦਾ ਇਹ। ਤੈਨੂੰ ਮੈਂ ਆਪੇ ਸਾਂਭ
ਤੇ ਫਿਰ ਡੈਡੀ ਫਿਰ ਇਹ ਬਾਹਰ ਜਾਊਗਾ, ਆਪਣਾ ਘਰ ਖਰਾਬ ਹੋਊਗਾ, ਇਹ ਪੈਸੇ ਲਟਾਊਗਾ ਬਾਹਰ।
ਤੇ ਬਾਅਦ 'ਚ ਨਹੀਂ ਨਹੀਂ, ਹੁਣ ਜੇ ਤੂੰ ਨਾ ਆਏਂਗੀ ਫਿਰ ਕੀ ਵੀ ਜਾਣਾ ਨਹੀਂ ਬਾਹਰ ਨੇ? ਤੈਨੂੰ ਕੀ ਲੱਗਦਾ ਜਾਂਦਾ ਨਹੀਂ ਹੋਣਾ ਇਹ ਉੱਧਰ? ਉਹ ਬਥੇਰੀਆਂ ਮੱਝ ਬਣਾਉਣਾ ਸੈਟਿੰਗ ਹੈਗੀ ਇਹਦੀ।
ਤਾਂ ਫਿਰ ਉਹ ਤਾਂ ਡੈਡੀ ਭਾਲਦੀਆਂ ਹੋਣਗੀਆਂ, ਬਟ ਭੱਜ ਭੱਜ ਲੈਂਦੀਆਂ ਹੋਣਗੀਆਂ।
ਤੇ ਉਹ ਜਦੋਂ ਉਹ ਮੱਝ ਬਣਾ ਲੈ ਗਈ ਹੈਗਾ, ਲੋਕ ਤਾਂ ਕਹਿਣਗੇ ਵੀ ਸਾਡੇ ਵਾਲੇ ਦਾ ਮੋਟਾ, ਤੂੰ ਕਹਿੰਦੀ ਸਾਡੇ ਵਾਲੇ ਦਾ ਪਤਲਾ। ਕਮਾਲ ਹੈ ਵੀ ਮੈਂ ਤਾਂ ਨਾ ਤੁਹਾਨੂੰ ਸਮਝ ਨਹੀਂ ਸਕਦਾ ਇਹਨਾਂ ਗੱਲਾਂ ਨੂੰ ਕਿਸੇ ਗੱਲ ਲੈ ਕੇ।
ਡੈਡੀ ਤੁਹਾਨੂੰ ਪਤਾ ਮੇਰੀ ਉਮਰ ਕਿੰਨੀ ਕੁ ਹੈਗੀ, ਤੇ ਨਾਲੇ ਮੈਂ ਸਿਰਫ ਇੱਕ ਹੋਸਟਲ 'ਚ ਰਹੀ ਵੀ ਕੁੜੀ ਹੈਗੀ, ਮੈਂ ਤਾਂ ਨਾ ਇੰਨਾ ਮੈਂ ਬਾਹਰ ਅੰਦਰ ਕਿਤੇ ਗਈ ਨੀ ਗੀ, ਤੇ ਮੈਂ ਬਹੁਤ ਜ਼ਿਆਦਾ ਨਾਜ਼ੁਕ ਹੈਗੀ, ਤੁਹਾਨੂੰ ਪਤਾ, ਤੂੰ ਸਮਝਦੇ ਤਾਂ ਹੋ ਹੀ, ਮੇਰਾ ਕੱਦ ਕੁੱਦ ਵੀ ਇੰਨਾ ਹੈ ਨੀ ਗਾ ਵੀ ਹਾਂ ਚਲੋ ਸਰੀਰ ਖੁੱਲ੍ਹਾ ਹੋਵੇ। ਹੂੰ।
ਐਂ ਕਰੀਏ ਫਿਰ। ਫਿਰ ਮੇਰਾ ਤਾਂ, ਮੇਰੀ ਗੱਲ ਸੁਣ, ਫਿਰ ਮੇਰਾ ਤਾਂ ਸਰਦਾ ਨਹੀਂ ਫਿਰ ਹੁਣ ਫਿਰ ਕਿਹੜਾ ਕੋਈ ਮਿਲਣ ਮਿਲਾਉਣ ਦਾ ਫਿਰ ਕੀ ਜੁਗਾੜ ਬਿਠਾਈਏ ਫਿਰ। ਕਿੰਨੇ ਦਿਨ ਹੋ ਗਏ ਤੈਨੂੰ ਰੁੱਸ, ਤੈਨੂੰ ਮਾੜਾ ਮੋਟਾ ਹੀ ਨਹੀਂ ਆਇਆ ਵੀ ਪਹਿਲਾਂ ਆਪਾਂ ਰੋਜ਼ ਦੂਜੇ ਤੀਜੇ ਆਪਾਂ ਮਿਲਦੇ ਹੁੰਦੇ ਸੀ, ਤੇ ਹੁਣ ਮੈਂ ਉਹਨੂੰ ਇਕੱਲੇ ਨੂੰ ਛੱਡੇ ਆਈ ਐ ਇਸ ਉਮਰ ਦੇ ਵਿੱਚ, ਉਸ ਉਮਰ 'ਚ ਸੱਟ ਮਾਰੀ ਜਿੱਥੇ ਸਾਡਾ ਕੋਈ ਹਾਲ ਵੀ ਨਾ ਪੁੱਛੇ। ਚੰਦਰੀਏ, ਕੀ ਕੀਤਾ ਸਾਡੇ ਨਾਲ ਤੂੰ? ਹੂੰ
ਗੱਡੀ ਚੱਕ ਕੇ ਆ ਜਾਓ।
ਹੈਂ?
ਗੱਡੀ ਚੱਕ ਕੇ ਆ ਜਾਓ।
ਪਿਆਰ ਤਾਂ ਕਰਦੇ ਆ, ਮੈਂ ਤਾਂ ਕਰਦਾ ਹੀ ਆ ਪਿਆਰ, ਮੈਨੂੰ ਤਾਂ ਲੱਗਦਾ ਤੂੰ ਨਹੀਂ ਕਰਦੀ ਜਿਹੜਾ ਐਂ ਛੱਡ ਕੇ ਭੱਜ ਗਈ ਮੈਨੂੰ।
ਗੱਡੀ ਚੱਕ ਕੇ ਆ ਜਾਓ, ਗੱਡੀ ਲੈ ਆਇਓ, ਮੈਂ ਮੋਟਰ ਤੇ ਚੱਲ ਵੜਿਆ ਤੁਹਾਡੇ ਨਾਲ।
ਕਿਵੇਂ ਕਰਾਂਗੇ ਮੋਟਰ ਤੇ ਫਿਰ ਆਪਾਂ? ਹੂੰ।
ਉਹ ਤਾਂ ਟਾਈਮ ਦੱਸੂਗਾ ਜੀ।
ਅੱਛਾ, ਟਾਈਮ ਦੱਸੂਗਾ।
ਚੱਲ ਫਿਰ ਟਾਈਮ ਦੱਸੂਗਾ ਤਾਂ ਫਿਰ ਟਾਈਮ ਨੂੰ ਆਪਾਂ ਫੜ ਲੈਂਦੇ, ਲਾ ਲੈਂਦੇ ਨੱਥ ਫਿਰ ਆਪਾਂ। ਮੇਰੀ ਗੱਲ ਸੁਣ ਫਿਰ ਤੂੰ।
ਹੋਵੇ ਸਰੀਰ ਖੁੱਲ੍ਹਾ ਤਾਂ ਹੁਣ ਫਿਰ ਮੈਂ ਹੁਣ ਦੱਸੋ ਨੀ, ਮੈਂ ਹੁਣ ਦੱਸ ਕੀ ਕਰਾਂ, ਤੂੰ ਮੈਨੂੰ ਦੱਸ ਵੀ ਮੈਂ ਤੇਰੇ ਵਾਸਤੇ।
ਬਸ ਇਹ ਤਾਂ ਹਮੇਸ਼ਾ ਹੀ ਐਂ ਕਹਿੰਦਾ ਗੁਰਲੀਨ ਕੀ ਹੈ ਮੈਨੂੰ। ਫਿਰ ਇੱਕ ਹੋਰ ਇਹਦੀ ਆਈ ਨਹੀਂ ਵੀ ਗੁਰਲੀਨ ਕਿੰਨੀ ਕੁ ਸਰੀਰ ਕਿੰਨਾ ਕੁ ਹੈ ਹਨਾ। 5 ਫੁੱਟ ਦਾ ਸਾਰਾ ਮੇਰਾ ਕੱਦ ਹੈ, ਇੰਨੀ ਪਤਲੀ ਹੈਗੀ ਆ ਮੈਂ, ਮੈਨੂੰ ਕੋ
ਹਾਂ ਹਾਂ। ਹਾਂ, ਇਹ ਤਾਂ ਗੱਲ ਗਲਤ ਆ ਬਈ, ਇਹ ਤਾਂ ਫਿਰ ਕੱਚੇ ਰਾਹਾਂ ਦਾ ਸ਼ੌਕੀਨ ਹੈ ਫਿਰ ਇਹ ਤਾਂ ਹੈ।
ਨਾ ਡੈਡੀ ਫਿਰ ਪਿੱਛੇ ਹੁਣ ਮੈਂ ਕਿਵੇਂ ਦੇਖੋ, ਮੈਨੂੰ ਪਿਆਰ ਕਰਦਾ, ਬਹੁਤ ਕਰਦਾ, ਮੈਂ ਮੰਨਦੀ ਹਾਂ ਜਸਕਰਨ ਮੈਨੂੰ ਬਹੁਤ ਪਿਆਰ ਕਰਦਾ, ਬਹੁਤ ਹੀ ਮੈਨੂੰ ਹਨਾ ਲਵ ਕਰਦਾ, ਪਰ ਇਹ ਗੱਲ ਥੋੜ੍ਹੀ ਹੈਗਾ ਵੀ ਹਾਂ ਇਹ
ਹਾਂ, ਹੁਣ ਐ ਥੋੜੀ ਹੁਣ ਚੱਲ ਵੀ ਜਿਹੜੀ ਚੀਜ਼ ਇੱਥੇ ਪਾਉਣ ਨੂੰ ਬਣਿਆ, ਇਹ ਚੀਜ਼ ਉੱਥੇ ਥੋੜੀ ਹੈ।
ਮੈਂ ਤਾਂ ਉੱਥੇ ਸਕਦੀ ਡੈਡੀ ਜੀ।
ਐਵੇਂ ਤੇਰੀਆਂ ਸੂਗਾ ਇਹ। ਹੂੰ। ਕੋਈ ਨੀ, ਤੂੰ ਇੱਕ ਵਾਰੀ ਮੇਰੀ ਗੱਲ ਸੁਣ, ਇਹ ਨਹੀਂ ਆਉਂਦਾ ਤੈਨੂੰ ਮੈਂ ਆਉਣਾ ਲੈਣ, ਤੇ ਆਪਾਂ ਕੋਈ ਨੀ ਆ ਤੂੰ ਬੈਠ ਕੇ ਆਪਾਂ ਕਰਦੇ ਆਂ ਗੱਲ ਫਿਰ।
ਹਾਂਜੀ ਡੈਡੀ। ਠੀਕ ਹੈ ਡੈਡੀ ਜੀ।
ਚੱਲ ਤੂੰ ਐਂ ਕਰ, ਤੂੰ ਮੈਨੂੰ ਦੁਬਾਰੇ ਫੋਨ ਲਾਈ, ਤੂੰ ਨਹਾ ਨੂਹ ਕੇ ਤਿਆਰ ਹੋ ਕੇ ਮੈਨੂੰ ਫੋਨ ਲਾ ਲਈ।
ਠੀਕ ਹੈ ਡੈਡੀ ਜੀ।